ਰਿਹਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਔਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਨੇ, ਉਹਨਾਂ ਦੀ ਸੋਚ, ਅੱਜ ਗੁਰਦਾਸਪੁਰ ਦੀਆਂ ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਮੈਟਲ ਹੋਣ ਜਾ ਰਹੀਆਂ ਨੇ ਔਰ ਕੋਈ ਵੀ ਗੁਰਦਾਸਪੁਰ ਦੀ ਸੜਕ ਜਿਹੜੀ ਆ ਉਹ ਨਹੀਂ ਛੱਡੀ ਜਾਊਗੀ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਦੋ ਤਰ੍ਹਾਂ ਦੀਆਂ, ਵਿਦਇਨ ਮਿਊਨਿਸਪਲ ਲਿਮਿਟਸ ਦੋ ਤਰ੍ਹਾਂ ਦੀਆਂ ਸੜਕਾਂ ਨੇ। ਇੱਕ ਤੇ ਪਲਾਨ ਰੋਡਸ ਆ, ਜਿਹਦੀ ਦੇਖ ਰੇਖ PWD B&R ਕਰਦਾ। ਔਰ ਭਾਰਤ ਭੂਸ਼ਣ ਜੀ, ਨੀਰਜ ਮਲਹੋਤਰਾ ਜੀ, ਜਿਸ ਵਕਤ ਮੈਂ ਪ੍ਰਧਾਨ ਸੀਗਾ ਤੇ ਮੈਂ ਕੁਝ ਸੜਕਾਂ PWD ਨੂੰ ਦਿੱਤੀਆਂ ਸੀਗੀਆਂ ਵੀ ਤਾਂ ਕਿ ਇਹ ਮਹਿਕਮਾ ਐਸਾ ਹੈ ਜਿਹਦੇ ਕੋਲ ਇੰਜੀਨੀਅਰਿੰਗ ਵਿੰਗ ਜ਼ਿਆਦਾ ਵਾ, ਸਟਰੋਂਗ ਆ, ਟੈਕਨੀਕ, ਤੇ ਕਈ ਚੀਜ਼ਾਂ ਉਸ ਵਕਤ PWD ਨੂੰ ਮੈਂ ਟ੍ਰਾਂਸਫਰ ਕੀਤੀ। ਥੱਲੇ ਸੜਕਾਂ ਨੇ, ਮੈਂ ਉਹਦੀ ਡਿਟੇਲ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਪੀ ਜਿਹੜੀ ਦੇ ਦੇਵਾਂਗਾ। ਉਹਦੇ ਵਿੱਚ ਸ਼ਹਿਰ ਦੀਆਂ 12 ਸੜਕਾਂ ਨੇ, ਜਿਹਦੇ ਵਿੱਚ ਆ ਮੇਨ ਸਾਡੀ ਅੰਮ੍ਰਿਤਸਰ ਪਠਾਨਕੋਟ ਰੋਡ ਵੀ ਆ ਜਾਂਦੀ ਆ, ਜੇਲ੍ਹ ਰੋਡ ਵੀ ਆ ਜਾਂਦੀ ਆ, ਔਰ ਛੋਟੀਆਂ ਸੜਕਾਂ ਭਾਵੇਂ ਉਹ ਸੈਸ਼ਨ ਕੋਰਟ ਵਾਲੀ ਆ, ਐਗਰੀਕਲਚਰ ਫਾਰਮ ਵਾਲੀ ਆ, ਰੇਲਵੇ ਰੋਡ ਵਾਲੀ ਆ, ਇਹ ਸਾਰੀਆਂ ਪਲਾਨ ਰੋਡ ਦੇ ਵਿੱਚ ਨੇ। ਔਰ ਇਹਦੇ ਵਾਸਤੇ ਅਸੀਂ ਅਮਾਉਂਟ ਜਿਹੜਾ ਉਹ 23 ਕਰੋੜ 99 ਲੱਖ ਤੇ 73 ਹਜ਼ਾਰ ਰੁਪਈਆ ਮਨਜ਼ੂਰ ਕਰਾ ਲਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲੱਗ ਜਾਣਗੇ, ਕੰਮ ਸ਼ੁਰੂ ਹੋ ਜਾਊਗਾ। ਅਸੀਂ ਸਰਬਪੱਖੀ ਵਿਕਾਸ ਚਾਹੁੰਦੇ ਹਾਂ ਔਰ ਸਾਡੇ ਮਹਿਬੂਬ ਲੀਡਰ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਜਦੋਂ ਵਿਕਾਸ ਕੀਤਾ ਜਾਵੇ, ਉਹ ਰਾਜਨੀਤੀ ਕਰਵਾ ਰਿਹਾ ਵਾ ਔਰ ਉਹਦੇ ਤੇ 8 ਕਰੋੜ 66 ਲੱਖ ਤੇ 8 ਹਜ਼ਾਰ ਰੁਪਈਆ ਉਹਦੇ ਤੇ ਖਰਚ ਆਊਗਾ। ਸੋ ਟੋਟਲ ਸ਼ਹਿਰ ਦੇ ਵਿੱਚ ਇਤਿਹਾਸਿਕ ਗੱਲ ਹੋਣ ਲੱਗੀ ਆ। ਤੁਸੀਂ ਪਿਛਲੇ ਖਾਨੇ ਕੱਢ ਕੇ ਵੇਖ ਲਓ, ਪਿਛਲੀ 5 ਸਾਲ ਦੀ ਇਹਨਾਂ ਦੀ ਸਰਕਾਰ ਵੇਖ ਲਓ, ਜਿਸ ਵਕਤ ਆਪ MLA ਹੋਵੇ, ਭਰਾ ਕਮੇਟੀ ਦਾ ਪ੍ਰਧਾਨ ਹੋਵੇ, ਪੰਜ ਸੱਤ ਰਿਸ਼ਤੇਦਾਰ ਕੌਂਸਲਰ ਹੋਣ, ਤੇ ਗੁਰਦਾਸਪੁਰ ਦੇ ਵਿੱਚ ਕਦੇ ਇੰਨਾ ਪੈਸਾ ਨਹੀਂ ਲੱਗ ਸਕਿਆ। ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਭਗਵੰਤ ਮਾਨ ਜੀ ਦੀ ਸਰਕਾਰ ਆਈ, ਤੇ ਅੱਜ 32 ਕਰੋੜ 55 ਲੱਖ ਤੇ 81 ਹਜ਼ਾਰ ਰੁਪਈਆ, ਆਲਮੋਸਟ 33 ਕਰੋੜ ਰੁਪਈਆ ਗੁਰਦਾਸਪੁਰ ਤੇ ਅਗਰ ਕੌਂਸਲ ਕਰੇ ਨਾ, ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਂਦੀ ਹੈ। ਔਰ ਅਸੀਂ ਜਦੋਂ ਵੀ ਮੈਂ ਵਿਕਾਸ ਕਰਦਾ, ਮੈਂ ਕੋਈ ਉਹਦੇ ਤੇ ਰਾਜਨੀਤਿਕ ਪਹਿਲੂ ਨਹੀਂ ਵੇਖਦਾ, ਮੈਂ ਇਹ ਨਹੀਂ ਵੇਖਦਾ ਵੀ ਬੇਗਾਨਾ ਕਿਹੜਾ, ਆਪਣਾ ਕਿਹੜਾ। ਜਿੱਥੇ ਲੋੜ ਹੁੰਦੀ ਆ, ਉਸ ਲੋੜ ਦੇ ਮੁਤਾਬਕ ਜਿਹੜਾ ਵਿਕਾਸ ਕੀਤਾ ਜਾਂਦਾ। ਸੋ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਮੁਬਾਰਕਬਾਦ, ਸ਼ੁਭਕਾਮਨਾਵਾਂ ਕਿ ਅੱਜ ਗੁਰਦਾਸਪੁਰ ਦੀ ਕੋਈ ਵੀ ਸੜਕ ਜਿਹੜੀ ਆ ਮੈਟਲ ਹੋਣ ਤੋਂ ਨਹੀਂ ਰਹੂਗੀ। ਵਧੀਆ ਕੰਮ ਕਰਾਂਗੇ। ਔਰ ਇਸ ਵਾਰ ਭਗਵੰਤ ਮਾਨ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਹੈ, ਚੇਅਰਮੈਨ ਸਾਹਿਬ ਬੈਠੇ ਨੇ, ਭਾਰਤ ਭੂਸ਼ਣ ਜੀ, ਇਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਅਸੀਂ ਮੇਨਟੇਨੈਂਸ ਕਾਸਟ ਵੀ ਵਿੱਚ ਪਾਈ ਆ। ਨਹੀਂ ਤਾਂ ਸੜਕ ਬਣਦੀ ਸੀ, ਸਾਲ ਬਾਅਦ, 6 ਮਹੀਨੇ ਬਾਅਦ ਟੁੱਟ ਜਾਂਦੀ ਸੀ। ਹੁਣ ਮੇਨਟੇਨੈਂਸ ਕਾਸਟ ਵਿੱਚ ਪਾ ਕੇ ਠੇਕੇਦਾਰ ਨੂੰ ਪਾਬੰਦ ਕਰਤਾ ਕਿ ਜਾਂ ਤਾਂ ਸੜਕ ਵਧੀਆ ਬਣਾ ਦੀਂ, ਜੇ ਸੜਕ ਟੁੱਟੀ ਤੇ ਤੈਨੂੰ ਇੰਨਿਆਂ ਪੈਸਿਆਂ ਦੇ ਵਿੱਚ ਦੁਬਾਰਾ ਬਣਾਉਣੀ ਪਊ। ਇਹ ਪਹਿਲੀ ਵਾਰ ਹੋਇਆ ਅੱਜ ਇਹ ਗੁਰਦਾਸਪੁਰ ਦੀ ਜਿਹੜੇ ਮਿਊਨਿਸਪਲ ਲਿਮਟ ਦੇ ਵਿੱਚ। ਸੋ ਕਹਿਣ ਤੋਂ ਭਾਵ ਵੀ 15.65 ਇੱਕ ਤੇ 10 ਕਿਲੋਮੀਟਰ ਇੱਕ, 25.65 ਕਿਲੋਮੀਟਰ ਗੁਰਦਾਸਪੁਰ ਦੇ ਵਿਦਇਨ ਮਿਊਨਿਸਪਲ ਲਿਮਟ ਜਿਹੜੀਆਂ ਨੇ ਉਹ ਸੜਕਾਂ ਤਿਆਰ ਹੋਣਗੀਆਂ ਔਰ ਇਹਦੇ ਤੇ ਤਕਰੀਬਨ 32.5 ਕਰੋੜ ਰੁਪਈਆ ਖਰਚ ਆਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਟੈਂਡਰ ਲਾ ਦਿੱਤੇ ਜਾਣਗੇ ਔਰ ਕੰਮ ਜਿਹੜਾ ਵਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਹੋਊਗੀ। ਇੱਕ ਮੁਸ਼ਕਲ ਕੀ ਸੀਗੀ ਕਿ ਲੋਕਾਂ ਦੇ ਵਪਾਰ ਵੱਧ ਗਏ, ਲੋਕਾਂ ਦੀ ਪਾਪੂਲੇਸ਼ਨ ਵੱਧ ਗਈ, ਲੋਕਾਂ ਦੀਆਂ ਗੱਡੀਆਂ ਵੱਧ ਗਈਆਂ, ਪਰ ਕਿਸੇ ਨੇ ਧਿਆਨ ਨਹੀਂ ਕੀਤਾ ਕਿ ਯਾਰ ਗੁਰਦਾਸਪੁਰ ਦੀ ਸੜਕਾਂ ਵੀ ਚੌੜੀਆਂ ਹੋਣੀਆਂ ਚਾਹੀਦੀਆਂ ਨੇ। ਸੜਕਾਂ ਤੇ ਆਉਂਦੀਆਂ ਹੀ ਰਹੀਆਂ, ਕਦੇ ਕਿਸੇ ਨੇ ਉਸ ਗੱਲ ਤੇ ਮਾਈਂਡ ਹੀ ਨਹੀਂ ਅਪਲਾਈ ਕੀਤਾ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੈ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਕਿ ਜਿਹੜੀਆਂ ਸਾਡੀਆਂ ਦੋ ਸਭ ਤੋਂ ਜ਼ਿਆਦਾ ਚੱਲਦੀਆਂ ਸੜਕਾਂ ਨੇ, ਪਹਿਲਾਂ ਅੰਮ੍ਰਿਤਸਰ ਪਠਾਨਕੋਟ ਰੋਡ, ਟੈਂਕ ਚੌਂਕ ਤੋਂ ਲੈ ਕੇ ਮਿਲਕ ਪਲਾਂਟ ਤੱਕ, ਇਹਨੂੰ ਚੌੜੀ ਵੀ ਕਰਾਂਗੇ। 2.5-2.5 ਫੁੱਟ ਉੱਧਰ ਵੀ ਚੌੜੀ ਹੋਏਗੀ, 2.5 ਫੁੱਟ ਉੱਧਰ ਚੌੜੀ ਹੋਊਗੀ, ਤਾਂ ਕਿ ਸਾਡਾ ਜਿਹੜਾ ਵਪਾਰੀ ਵਰਗ ਆ, ਉਹਨਾਂ ਦੀਆਂ ਗੱਡੀਆਂ ਆਉਣੀਆਂ ਨੇ, ਸਮਾਨ ਉਤਰਨਾ, ਟਰੱਕ ਆਉਣੇ ਨੇ, ਲੋਕਾਂ ਦੀ ਆਵਾਜਾਈ ਹੋਣੀ ਆ, ਉਹਨਾਂ ਨੂੰ ਉਹਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ। ਇਹ ਪਹਿਲੀ ਵਾਰ ਇਹ ਜਿਹੜਾ ਕਦਮ ਹੈ ਉਹ ਚੁੱਕਿਆ ਜਾ ਰਿਹਾ। ਦੂਸਰੀ ਜਿਹੜੀ ਸਾਡੀ ਸੜਕ ਆ ਜੇਲ੍ਹ ਰੋਡ, ਜਿਹਦਾ ਤੁਸੀਂ ਦੇਖਿਆ ਵੀ ਪਿਛਲੀ ਸਰਕਾਰ ਵੇਲੇ ਕਿੱਡਾ ਵੱਡਾ ਜਲੂਸ ਨਿਕਲਿਆ ਤੇ ਉਹ ਸੜਕ ਜਿਹੜੀ ਆ ਉਹ ਇਹੋ ਜਿਹੀ ਬਣਾਈ ਵੀ ਉਹ ਪਤਾ ਲੱਗ ਜਾਂਦਾ ਵੀ ਤੁਸੀਂ ਜੇਲ੍ਹ ਰੋਡ ਤੇ ਚੜ੍ਹ ਗਏ ਹੋ, ਟੱਪ ਟੱਪ ਕਰਦੀ ਹੈ ਜਿਸ ਵੇਲੇ ਗੱਡੀ ਉੱਥੇ ਆਉਂਦੀ ਆ।
Historical, heritage, heritage.
ਉਹ ਜਿਹੜੀ ਅਸੀਂ ਪਹਿਲਾਂ ਉਹ ਗੁਰੂ ਨਾਨਕ ਪਾਰਕ ਤੋਂ ਲੈ ਕੇ ਅੱਬਲ ਖੈਰ ਤੱਕ ਉਹਨੂੰ ਚੌੜੀ ਕਰਾਂਗੇ ਔਰ ਫਿਰ ਉਸ ਤੋਂ ਬਾਅਦ ਜਿਹੜਾ ਡਾਕਖਾਨੇ ਚੌਂਕ ਤੋਂ ਲੈ ਕੇ ਗੁਰੂ ਨਾਨਕ ਪਾਰਕ ਤੱਕ ਦਾ ਹਿੱਸਾ ਮਿਊਨਿਸਪਲ ਕੌਂਸਲ ਕੋਲ ਆਉਂਦਾ, ਉਹਨੂੰ ਵੀ ਵਧੀਆ ਕਰਾਂਗੇ। ਸੋ ਦੋ ਸੜਕਾਂ ਜਿਹੜੀਆਂ ਨੇ ਉਹ ਚੌੜੀਆਂ ਹੋਣ ਜਾ ਰਹੀਆਂ ਨੇ, ਇੱਕ ਅੰਮ੍ਰਿਤਸਰ ਪਠਾਨਕੋਟ ਰੋਡ ਔਰ ਦੂਸਰੀ ਜੇਲ੍ਹ ਰੋਡ ਅਪ ਟੂ ਅੱਬਲ ਖੈਰ, ਕਿਉਂਕਿ ਇਹ ਸੜਕ ਜਿਹੜੀ ਆ ਇਹ ਜਿਹੜਾ ਜਦੋਂ ਆਪਾਂ ਦੀਨਾਨਗਰ ਤੋਂ ਆਉਂਦੇ ਆ, ਇਹ ਇੱਕ ਮਿੰਨੀ ਬਾਈਪਾਸ ਦਾ ਕੰਮ ਕਰਦੀ ਹੈ। ਔਰ ਜਿੰਨਾ ਚਿਰ ਤੱਕ ਉਹ ਸੜਕ ਚੌੜੀ ਨਹੀਂ ਹੋਊਗੀ, ਉਹ ਟ੍ਰੈਫਿਕ ਜਿਹੜਾ ਇੰਨਾ ਜ਼ਿਆਦਾ ਰਹਿੰਦਾ, ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ, ਤਾਂ ਉਹਨੂੰ ਵੀ ਆਪਾਂ ਚੌੜੀ ਕਰਾਂਗੇ। ਇੱਕ ਮੈਨੂੰ ਦੱਸਦਿਆਂ ਹੋਰ ਖੁਸ਼ੀ ਆ ਕਿ ਜਿੱਥੇ ਜਿੱਥੇ ਸਾਨੂੰ ਲੋੜ ਪਏਗੀ, ਇੰਟਰਲੋਕਿੰਗ ਟਾਇਲ ਵੀ ਸਾਈਡਾਂ ਦੇ ਉੱਪਰ ਲਾਵਾਂਗੇ, ਤਾਂ ਕਿ ਉੱਥੇ ਵੀ ਜਿਹੜੀ ਸੜਕ ਆ ਉਹ ਮਜ਼ਬੂਤ ਹੋ ਸਕੇ, ਲੋਕੀ ਪੱਕਾ ਰਹਿ ਸਕਣ ਔਰ ਜਿਹੜੀ ਮਿੱਟੀ ਕਿੱਚੜ ਲੋਕਾਂ ਦੀ ਦੁਕਾਨਾਂ ਦੇ ਵਿੱਚ ਆਉਂਦਾ ਉਹ ਘਟੂਗਾ, ਲੋਕਾਂ ਨੂੰ ਸਫਾਈ ਦੇ ਉੱਪਰ ਆਰਾਮ ਮਿਲੂਗਾ। ਸੋ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਡੀ ਲੀਡਰਸ਼ਿਪ ਸਾਰੀ ਬੈਠੀ ਆ, ਸਮੁੱਚੀ ਤੇ ਨਹੀਂ ਮੈਂ ਕਹਿ ਸਕਦਾ, ਆ ਸਾਰੇ ਜਿਹੜੇ ਇੰਪੋਰਟੈਂਟ ਸਾਡੀ ਪਾਰਟੀ ਦੇ ਕਾਰਜਕਰਤਾ ਨੇ, ਪਾਰਟੀ ਦਾ ਕਰਨ ਵਾਲੇ, ਅੱਜ ਉਹਨਾਂ ਦੇ ਨਾਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ PWD ਮੰਤਰੀ ਨੇ ਈਟੀਓ ਸਾਹਿਬ ਔਰ ਜਿਹੜੇ ਸਾਡੇ ਲੋਕਲ ਬਾਡੀ ਮਿਨਿਸਟਰ ਨੇ ਰਵਜੋਤ ਜੀ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਗੁਰਦਾਸਪੁਰ ਸ਼ਹਿਰ ਦੀ ਸਾਰ ਲਈ ਔਰ ਜਿਹੜਾ ਗੁਰਦਾਸਪੁਰ ਤੇ ਪਿਛਲਾ ਕਿੰਨਾ ਹੀ ਰੁਕਿਆ ਵਿਕਾਸ ਜਿਹੜਾ ਸੀਗਾ, ਅੱਜ ਉਹ ਪੂਰਨ ਹੋਣ ਜਾ ਰਿਹਾ। ਬਹੁਤ ਜਲਦੀ ਇਹਦੇ ਟੈਂਡਰ ਤੁਸੀਂ ਅਖਬਾਰਾਂ ਦੇ ਵਿੱਚ ਦੇਖੋਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੰਮ ਸ਼ੁਰੂ ਹੋ ਜਾਊਗਾ। ਸਾਡੀ ਕੋਸ਼ਿਸ਼ ਹੋਊਗੀ ਕਿ ਮਈ ਜੂਨ ਤੱਕ, ਕਿਉਂਕਿ ਹੁਣ ਜਿਹੜੀ ਲੁੱਕ ਆ ਉਹ ਸਰਦੀਆਂ ਦੇ ਵਿੱਚ ਪੈਣੀ ਨਹੀਂ, ਅੱਗੇ ਮਾਰਚ ਅਪ੍ਰੈਲ ਤੋਂ ਬਾਅਦ ਦੁਬਾਰਾ ਜਿਹੜੇ ਸਾਡੇ ਪਲਾਂਟਸ ਨੇ ਉਹ ਸ਼ੁਰੂ ਹੋ ਜਾਣਗੇ ਔਰ ਉਹ ਫਿਰ ਉਸ ਤੋਂ ਬਾਅਦ ਮਈ ਤੱਕ ਇਹ ਸਾਰਾ ਕੰਮ ਜਿਹੜਾ ਉਹ ਕੰਪਲੀਟ ਹੋਊਗਾ। ਔਰ ਇਹਦੇ ਨਾਲ ਇੱਕ ਖੂਬਸੂਰਤੀ ਇਹ ਆ ਕਿ ਇੱਕ ਵਾਰੀ ਜਿਹੜੀ ਸ਼ਹਿਰ ਦੀ ਦਿੱਖ ਆ ਉਹ ਸੜਕਾਂ ਤੋਂ ਹੀ ਨਜ਼ਰ ਆਉਂਦੀ ਹੈ। ਜਦੋਂ ਕੋਈ ਆਪਣੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹਨੂੰ ਇਹ ਨਾ ਲੱਗੇ ਵੀ ਯਾਰ ਆਪਾਂ ਕਿਸੇ ਕੋਈ ਬਹੁਤ ਬੈਕਵਰਡ ਏਰੀਆ ਦੇ ਵਿੱਚ ਆਏ ਆ, ਉਹਨਾਂ ਨੂੰ ਲੱਗੇ ਵੀ ਯਾਰ ਇਹ ਵੀ ਇੱਕ ਕੋਸਮੋਪੋਲੀਟਨ ਸਿਟੀ ਹੈਗੀ ਆ। ਤੇ ਮੇਰੀ ਇੱਕ ਮਨ ਦੀ ਮੁਰਾਦ ਸੀ ਕਿ ਇਸ ਧਰਤੀ ਨੇ ਬਹੁਤ ਕੁਝ ਦਿੱਤਾ, ਇਸ ਧਰਤੀ ਦਾ ਕਰਜ਼ ਬਹੁਤ ਜ਼ਿਆਦਾ ਸਾਡੇ ਤੇ। ਸੋ ਮੈਂ ਸਮਝਦਾ ਵੀ ਇੱਕ ਅੰਗਰੇਜ਼ੀ ਦਾ ਲਫ਼ਜ਼ ਆ, "This is the least we can do." ਅਸੀਂ ਉਹ ਕਰਜ਼ਾ ਲਾਹ ਤੇ ਨਹੀਂ ਸਕਦੇ, ਪਰ ਪਰਮੇਸ਼ਵਰ ਦੀ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਸ ਕਰਜ਼ੇ ਦਾ ਕਿਤੇ ਨਾ ਕਿਤੇ ਵਾਪਸੀ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਅੱਜ ਅਸੀਂ ਕਰ ਰਹੇ ਹਾਂ। ਤੁਹਾਡੇ ਸਾਹਮਣੇ ਸੀਗਾ, ਇਸ ਵਕਤ ਸਾਡੀ ਸਰਕਾਰ ਬਣੀ ਸੀ, ਬਾਈਪਾਸ ਦਾ ਕੀ ਹਾਲ ਸੀ, ਲੋਕਾਂ ਦੇ ਟਾਇਰ ਪੈਂਚਰ ਹੁੰਦੇ ਸੀਗੇ, ਲੋਕਾਂ ਦੇ ਟਰੈਕਟਰਾਂ ਟਰਾਲੀਆਂ ਦਾ ਨੁਕਸਾਨ ਹੁੰਦਾ ਸੀਗਾ। ਉਸ ਵਕਤ ਨਵਾਂ ਟੈਂਡਰ ਕਰਵਾ ਕੇ ਉੱਥੇ ਬਿਟੂਮਨ ਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਗੁਰਦਾਸਪੁਰ ਸ਼ਹਿਰ ਵਾਸਤੇ ਹੋਣ ਜਾ ਰਿਹਾ। ਸੋ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਸ਼ਹਿਰ ਦੀਆਂ 25.65 ਕਿਲੋਮੀਟਰ ਸੜਕਾਂ 32 ਕਰੋੜ 55 ਲੱਖ ਤੇ 81 ਹਜ਼ਾਰ ਦੇ ਵਿੱਚ ਜਾ ਰਹੀਆਂ ਨੇ। ਐਫਡੀ ਤੋਂ ਅਪਰੂਵਲ ਹੋ ਗਈ ਆ, ਉਹਨਾਂ ਦੇ ਹੁਣ ਫਾਰਮੈਲਿਟੀ ਜਿਹੜੀ ਆ ਉਹ ਹੋਣੀ ਆ। ਅਸੀਂ ਜਿਹੜੇ ਲੋਕਲ ਬੋਡੀਜ਼ ਦੀ ਸੀਗੀਆਂ, ਜਿਹੜੀਆਂ ਜੁਰਿਸਡਿਕਸ਼ਨ ਮਿਊਨਿਸਪਲ ਕਮੇਟੀ ਦੇ ਥੱਲੇ ਆਉਂਦੀਆਂ ਸੀਗੀਆਂ, ਉਹਨਾਂ ਦੀ ਵੀ ਅਸੀਂ ਮੀਟਿੰਗ ਸਾਡੇ ਲੋਕਲ ਬੋਡੀਜ਼ ਡਿਪਾਰਟਮੈਂਟ ਨੇ, ਸੈਕਟਰੀ ਸਾਹਿਬ ਨੇ ਇੰਜੀਨੀਅਰਸ ਨੂੰ ਬੁਲਾ ਕੇ ਕਰ ਲਈ ਆ। ਉਹ ਵੀ ਮੇਰੀ ਕੋਸ਼ਿਸ਼ ਇਹ ਆ ਕਿ ਉਹ ਵੀ ਪੈਸਾ ਜਲਦੀ ਅਪਰੂਵ ਹੋ ਜਾਏ, ਤਾਂ ਕਿ ਸਾਰੇ ਪਾਸੇ ਜਿਹੜਾ ਇੱਕ ਸੜਕਾਂ ਦਾ ਵਧੀਆ ਜਿਹੜਾ ਜਾਲ ਹੈਗਾ, ਉਹ ਬਹੁਤ ਵਧੀਆ ਕਾਰਪੇਟਡ ਬਿਟੂਮਨ ਦੇ ਨਾਲ ਚੰਗਾ ਉਹਦੀ ਨਜ਼ਰ ਆ ਜਾਏ। ਇੱਕ ਬੇਨਤੀ ਤੇ ਤੁਹਾਡੇ ਸਮੁੱਖ ਇਹ ਕਰਨੀ ਸੀ। ਦੂਜੀ ਮੇਰੀ ਬੇਨਤੀ ਆ ਕਿ ਮੈਂ ਕਦੇ ਰਾਜਨੀਤੀ ਕ੍ਰੈਡਿਟ ਲੈਣ ਨੂੰ ਨਹੀਂ ਕੀਤੀ। ਮੈਂ ਤੇ ਜਿਹੜਾ ਵੀ ਕਰਮ ਕਰਦਾ, ਉਹ ਪਰਮੇਸ਼ਵਰ ਦੇ ਨਿਮਿਤ ਕਰਦਾ ਔਰ ਪਰਮੇਸ਼ਵਰ ਦੇ ਨਿਮਿਤ ਕਰਕੇ ਉਸ ਕਰਮ ਨੂੰ ਕਰੀਦਾ ਔਰ ਉੱਥੇ ਕਰਮ ਨੂੰ ਛੱਡੀਦਾ। ਅੱਜ ਮੈਨੂੰ ਕਿਸੇ ਵਕਤ ਹੈਰਾਨੀ ਵੀ ਹੁੰਦੀ ਆ ਵੀ ਜਿਹੜੇ ਸਾਡੇ 5 ਸਾਲ ਸੱਤਾਧਾਰੀ ਲੀਡਰ ਰਹੇ ਨੇ, ਪਰਿਵਾਰ ਦਾ ਪੂਰਾ ਕਬਜ਼ਾ ਰਿਹਾ ਐਮਐਲਏਸ਼ਿਪ ਤੇ ਵੀ ਤੇ ਪ੍ਰਧਾਨਗੀ ਤੇ ਵੀ। ਕਮੇਟੀ ਵੀ ਆਪਣੇ ਕੋਲ ਤੇ ਐਮਐਲਏਸ਼ਿਪ ਵੀ ਆਪਣੇ ਕੋਲ ਤੇ ਕੌਂਸਲਰ ਵੀ ਰਿਸ਼ਤੇਦਾਰ ਆਪਣੇ ਕੋਲ, ਤੇ ਐਸਟੀਪੀ ਨਹੀਂ ਲਵਾ ਸਕੇ। ਹੁਣ ਜਦੋਂ ਸਾਡੀ ਸਰਕਾਰ ਨੇ ਪਾਸ ਕਰਤਾ ਤੇ ਉਹਨਾਂ ਐਲਾਨ ਕਰਨਾ ਸ਼ੁਰੂ ਕਰਤਾ। ਆਹ ਸੱਚਾਈ ਇਹ ਜੇ ਕਿ ਐਸਟੀਪੀ ਅੱਜ ਤੋਂ 10-12 ਸਾਲ ਪਹਿਲਾਂ ਲੱਗਣਾ ਚਾਹੀਦਾ। ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ 'ਚ ਵੀ 10 ਸਾਲ ਅਕਾਲੀ ਬੀਜੇਪੀ ਸਰਕਾਰ ਆਪਣਾ ਸਮਾਂ ਕੱਢ ਗਈ ਤੇ ਇਹ ਜ਼ਮੀਨ ਲੱਭਦੇ ਰਹੇ। ਤੇ ਉਹ ਵੀ ਤਗੜੇ ਸੀ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ, ਪਰ ਐਸਟੀਪੀ ਦੀ ਜ਼ਮੀਨ ਕਿਸੇ ਨੂੰ ਨਾ ਲੱਭੀ। ਮੁੜ ਕੇ ਇਹ ਭਲਵਾਨ ਆ ਗਏ, ਇਹਨਾਂ ਨੇ ਉਹਦੇ ਨਾਲੋਂ ਵੀ ਐਕਸੀਲੇਟਰ ਆਪਣਾ ਤੇਜ਼ ਕਰਤਾ। ਇਹਨਾਂ ਨੂੰ ਪਲਾਟ ਲੱਭ ਜਾਂਦੇ ਸੀ, ਕਾਲੋਨੀਆਂ ਲੱਭ ਜਾਂਦੀਆਂ ਸੀ, ਪ੍ਰਾਪਰਟੀਆਂ ਲੱਭ ਜਾਂਦੀਆਂ ਸੀਗੀਆਂ, ਹੋਰ ਕੰਮ ਸਾਰੇ ਹੋ ਜਾਂਦੇ ਸੀ, ਪਰ ਐਸਟੀਪੀ ਦੀ ਜਿਹੜੀ ਜ਼ਮੀਨ ਸੀ ਉਹ ਨਹੀਂ ਸੀ ਮਿਲਦੀ। ਕਾਰਨ ਤੁਹਾਨੂੰ ਪਤਾ ਹੀ ਆ, ਮੈਨੂੰ ਕੋਈ ਗੁਰੇਜ਼ ਨਹੀਂ। ਕਾਰਨ ਇਹ ਸੀ ਵੀ ਐਸਟੀਪੀ ਤੋਂ ਵੀ ਲੱਭਦੇ ਸੀ ਵੀ ਸਾਨੂੰ ਕੁਝ ਲੱਭ ਜੇ ਤੇ ਸਾਡਾ ਵੀ ਮੂੰਹ ਮਿੱਠਾ ਹੋ ਜੇ। ਇਸ ਕਰਕੇ ਉਹ ਐਸਟੀਪੀ ਨਹੀਂ ਲੱਗਾ। ਪਰ ਜਿਹੜਾ ਮੋਟਰਾਂ ਸਾਡੇ ਵੇਲੇ, ਜਦੋਂ ਮੈਂ ਕਮੇਟੀ ਦਾ ਪ੍ਰਧਾਨ ਸੀ 2002 ਤੋਂ ਲੈ ਕੇ 7 ਤੱਕ, ਉਸ ਵਕਤ ਆਪਾਂ ਆਹ ਜਿਹੜੀਆਂ ਸੀਵਰੇਜ ਦੀਆਂ ਮੋਟਰਾਂ ਸੀਗੀਆਂ, ਉਹ ਲਵਾਈਆਂ ਸੀਗੀਆਂ। ਜਦੋਂ ਸਾਡੀ ਸਰਕਾਰ ਬਣੀ ਤੇ ਸਾਰਿਆਂ ਨਾਲੋਂ ਪਹਿਲਾ ਵਫਦ ਜਿਹੜਾ, ਉਹ ਜਿਹੜਾ ਸਾਡੇ ਗੁਰਦਾਸਪੁਰ ਦੇ ਡਾਕਟਰ ਸਾਹਿਬਾਨ ਨੇ, ਜਿਹਨਾਂ ਦੀ ਆਪਣੀ ਆਈਐਮਏ ਐਸੋਸੀਏਸ਼ਨ ਹੈ, ਉਹਨਾਂ ਨੇ ਮੈਨੂੰ ਆ ਕੇ ਮਿਲੇ। ਉਹ ਕਹਿਣ ਲੱਗੇ ਵੀ ਮਹਾਰਾਜ, ਸਾਡਾ ਤੇ ਨੁਕਸਾਨ ਹੋ ਜਾਣਾ। ਮੈਂ ਕਿਹਾ, ਡਾਕਟਰ ਸਾਹਿਬ, ਦੱਸੋ ਕੀ ਨੁਕਸਾਨ ਹੋਣਾ? ਕਹਿੰਦੇ, ਨੁਕਸਾਨ ਇਹ ਹੋ ਜਾਣਾ ਵੀ ਸਾਨੂੰ ਇਹਨਾਂ ਨੇ ਚਿੱਠੀਆਂ ਕੱਢਤੀਆਂ ਨੇ ਵੀ ਹਰ ਹਸਪੀਟਲ, ਹਰ ਅਦਾਰਾ ਆਪਣਾ ਆਪਣਾ ਐਸਟੀਪੀ ਲਾਵੇ। ਮੈਂ ਕਿਹਾ, ਡਾਕਟਰ ਸਾਹਿਬ, ਹੱਲ ਤੇ ਮੈਨੂੰ ਪਤਾ।
ਤੇ ਤੁਹਾਨੂੰ ਪਤਾ ਵਾ ਤੇ ਫਿਰ ਕੰਮ ਕਰਾਓ। ਮੈਂ ਕਿਹਾ ਜ਼ਰੂਰ ਕਰਾਵਾਂਗੇ। ਤੇ ਉਹਦਾ ਹੱਲ ਇਹ ਸੀ ਵੀ STP ਲੱਗੇ। ਔਰ ਸੈਕੰਡਲੀ ਦੇਖੋ, ਸੀਵਰੇਜ ਦਾ ਪਾਣੀ ਜਿੰਨਾ ਚਿਰ ਤੱਕ ਚੈਨਲਾਈਜ਼ ਹੋ ਕੇ ਸਾਫ਼ ਨਹੀਂ ਹੁੰਦਾ, ਓਨਾ ਚਿਰ ਤੱਕ ਉਹ ਬਿਮਾਰੀ ਦਾ ਘਰ। ਆਹ ਦੇਖ ਲਓ, ਤੁਹਾਡੇ ਸਾਹਮਣੇ ਨਵਾਂ ਬੱਸ ਸਟੈਂਡ ਆ, ਚਲੇ ਜਾਓ, ਉੱਥੇ ਇੱਕ ਪੰਪਿੰਗ ਸੈੱਟ ਲੱਗਾ, ਉਹ ਸਾਰਾ ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ, ਜਿਹੜੀ ਮੈਂ ਡਰੇਨ ਪੱਕੀ ਕਰਾਈ ਹੈ। ਉਹ ਜਿੰਨਾ ਚਿਰ ਤੱਕ STP ਨਹੀਂ ਲੱਗੂਗਾ, ਓਨਾ ਚਿਰ ਤੱਕ ਨਹੀਂ ਸੀ ਗੱਲ ਬਣਨੀ। ਇਹਨਾਂ ਨੂੰ ਪੁੱਛੇ ਵੀ 2017 'ਚ ਤੁਸੀਂ ਹਾਕਮ ਬਣ ਗਏ, 2021 ਦੇ ਵਿੱਚ ਤੁਹਾਡੀ ਕਮੇਟੀ ਬਣ ਗਈ, ਕੌਣ ਰੋਕਦਾ ਸੀ ਤੁਹਾਨੂੰ STP ਲਾਉਣ ਤੇ? ਤੁਸੀਂ ਕਿਉਂ ਨਹੀਂ ਉਹ STP ਜਿਹੜਾ, ਉਹ ਇਹ ਕਹਿ ਦੇਣਗੇ ਜੀ ਅਸੀਂ ਚਿੱਠੀਆਂ ਲਿਖਦੇ ਰਹੇ, ਫਿਰ ਇੱਕ ਪੁਰਾਣੀ ਚਿੱਠੀ ਕਿਤੋਂ ਕੱਢ ਲੈਂਦੇ ਨੇ। ਆਹ ਜਦੋਂ ਮੈਂ ਪੁਰਾਣਾ ਹਸਪਤਾਲ ਬਣਾਇਆ ਨਾ, ਤੇ ਉਹ ਜਦੋਂ ਬਣ ਗਿਆ, ਕਹਿੰਦੇ ਉਹ ਨਹੀਂ ਨਹੀਂ, ਉਹ ਤੇ ਅਸੀਂ ਇੱਕ ਚਿੱਠੀ ਲਿਖੀ ਸੀ। ਹਾਂਜੀ, ਇਹ ਚਿੱਠੀਆਂ ਲਿਖਣ ਨੂੰ ਬੜੇ ਤਗੜੇ ਨੇ, ਤੇ ਜਦੋਂ ਗੱਲ ਆਵੇ, ਮੈਂ ਅੱਜ ਦੱਸਣਾ ਚਾਹੁੰਦਾ ਵੀ ਉਹ ਜਿਹੜਾ STP ਆ, ਉਹ ਅਸੀਂ ਜਦੋਂ ਮੈਨੂੰ ਵਫਦ ਮਿਲਿਆ ਡਾਕਟਰ ਸਾਹਿਬਾਨ ਦਾ, ਅਸੀਂ ਉਸ ਕੇਸ ਨੂੰ ਟੇਕ ਅਪ ਕੀਤਾ। ਪਹਿਲਾਂ ਮਹਿਕਮੇ ਨੇ ਕਿਹਾ ਵੀ ਇਹਦਾ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਹੁੰਦੀ ਆ, ਉਹ ਕਰਵਾ ਲਓ। ਉਹਦੇ ਵਿੱਚ ਮੁਸ਼ਕਲ ਆ ਰਹੀ ਸੀ, ਯੂਨੀਵਰਸਿਟੀ ਕਰਦੀ ਆ, ਹੋ ਨਹੀਂ ਸੀ ਸਕਿਆ। ਉਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਕਿਉਂ ਨਾ ਜਿਹੜਾ ਲੈਂਡ ਓਨਰ ਆ, ਉਹਦੇ ਨਾਲ ਨੈਗੋਸ਼ੀਏਟ ਕੀਤਾ ਜਾਵੇ, ਉਹਨੂੰ ਕਿਹਾ ਜਾਵੇ ਵੀ ਭਾਈ ਤੁਸੀਂ ਆਪਣੀ ਕੀਮਤ ਲਾਓ ਤੇ ਅਸੀਂ ਐਕੁਜ਼ੀਸ਼ਨ 'ਚ ਨਾ ਪਈਏ ਤੇ ਤੁਹਾਡੇ ਨਾਲ ਨੈਗੋਸ਼ੀਏਟ ਕਰਕੇ ਆਪਾਂ ਜਗ੍ਹਾ ਲੈ ਕੇ ਤੇ STP ਜਿਹੜਾ ਲਾ ਦਈਏ। ਉਹਦੇ ਲਈ 7.08 ਇਹ ਪ੍ਰੋਜੈਕਟ ਜਿਹੜਾ ਸੀਗਾ, ਇਹ 2023 ਦੇ ਵਿੱਚ, 22 ਚ ਸਾਡੀ ਸਰਕਾਰ ਬਣ ਗਈ, ਅਸੀਂ ਟੇਕ ਅਪ ਕਰ ਲਿਆ। 23 ਦੇ ਵਿੱਚ 7.08 ਦੀ ਮੱਦ ਦੇ ਨਾਲ ਇਹ ਜਿਹੜਾ ਸੀਗਾ 18/9 ਨੂੰ ਇਹ ਜਿਹੜਾ ਇਹਨੂੰ ਅਪਰੂਵਲ ਮਿਲ ਗਈ ਔਰ ਇਹ 81 ਕਰੋੜ 10 ਲੱਖ ਰੁਪਏ ਦੀ ਆ। ਇਹ ਵਹਿਮ ਕੱਢ ਦੇਣ ਕਮੇਟੀ ਵਾਲੇ ਵੀ ਇਹਦੇ ਵਿੱਚੋਂ 3 ਕਰੋੜ ਜਿਹੜਾ ਉਹ ਪੈਸਾ ਉਹ ਲੈਂਡ ਜਿਹੜਾ ਓਨਰ ਸੀਗਾ ਉਹਨਾਂ ਨੂੰ ਜਾਣਾ ਸੀਗਾ। ਉਹ ਗੱਲ ਵੱਖਰੀ ਆ ਕਿ ਉਹ ਜਿਹੜੀ ਪ੍ਰਾਪਰਟੀ ਆ ਨੈਚੁਰਲੀ ਉਹ ਮਿਊਨਿਸਪਲ ਕਮੇਟੀ ਦੇ ਨਾਂ ਤੇ ਬਣਨੀ ਸੀ। ਆਹ ਜਿਹੜਾ ਬਾਕੀ ਪੈਸਾ ਵਾ ਉਹ ਸੀਵਰੇਜ ਬੋਰਡ ਦੇ ਸੀਵਰੇਜ ਪਾਊਗਾ ਔਰ ਇਹਦੇ ਵਿੱਚ ਜਿਹੜੀ ਸੀਵਰੇਜ ਆ ਮੇਨ ਲਾਈਨ ਪਾਊਗੀ, ਕਿਉਂਕਿ ਜਿਹੜਾ ਜਿੱਥੇ ਮੋਟਰਾਂ ਲੱਗੀਆਂ ਨੇ ਉੱਥੋਂ ਸੀਵਰੇਜ ਜਾਊਗਾ ਪਹਿਲਾਂ STP ਤੱਕ। ਔਰ ਇੱਧਰਲੇ ਪਾਸਿਓਂ ਨਵੇਂ ਬੱਸ ਸਟੈਂਡ ਤੋਂ ਜਿਹੜਾ ਪੰਪਿੰਗ ਸੈੱਟ ਆ, ਸਾਡਾ ਮੰਨਣਾ ਉਹਨੂੰ ਵੀ ਬੰਦ ਕੀਤਾ ਜਾਵੇ, ਉਹ ਵੀ ਸੀਵਰੇਜ ਪਾ ਕੇ ਆਉਂਦੇ ਤੋਂ ਮੇਨ ਸੀਵਰੇਜ ਪਾ ਕੇ 81 ਕਰੋੜ 10 ਲੱਖ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ ਉਹ ਕੰਪਲੀਟ ਹੋਏਗਾ। ਇਹਦੇ ਵਿੱਚ 50% ਸਟੇਟ ਗਵਰਨਮੈਂਟ ਦਾ ਸ਼ੇਅਰ ਆ, 50% ਦੂਸਰਾ। ਸੋ ਮੇਰਾ ਕਹਿਣ ਤੋਂ ਭਾਵ ਕਿ ਮੈਂ ਕਦੇ ਜਿੱਥੋਂ ਤੱਕ ਵਿਕਾਸ ਦੀ ਗੱਲ ਹੋਵੇ, ਮੈਂ ਉਸ ਗੱਲ 'ਚ ਨਹੀਂ ਪੈਂਦਾ, ਪਰ ਲੋਕ ਅੱਜ ਕੱਲ੍ਹ ਸਿਆਣੇ ਨੇ, ਸਮਾਜ ਹਰ ਚੀਜ਼ ਨੂੰ ਜੱਜ ਕਰਦਾ। ਸਮਾਜ ਦੇ ਅੱਗੇ ਕਿਸੇ ਨੂੰ ਤੁਸੀਂ ਬਹੁਤ ਜ਼ਿਆਦਾ ਬੇਵਕੂਫ ਬਣਾ ਨਹੀਂ ਸਕਦੇ। ਪਰ ਮਜ਼ਾ ਤੇ ਇਸ ਗੱਲ ਦਾ ਸੀਗਾ ਵੀ ਜਿਸ ਵਕਤ ਤੁਹਾਡੇ ਕੋਲ ਸਾਰੇ ਅਖਤਿਆਰ ਸਨ, ਜਿਸ ਵਕਤ ਸ਼ਹਿਰ ਦੇ ਵਿੱਚ ਡਰ ਦਾ ਮਾਹੌਲ ਸੀ, ਜਿਸ ਵਕਤ ਵਪਾਰੀ ਵਪਾਰ ਨਹੀਂ ਸੀ ਕਰ ਸਕਦਾ, ਜਿਸ ਵਕਤ ਵਪਾਰੀ ਆਪਣੀ ਮਰਜ਼ੀ ਨਾਲ ਪ੍ਰਾਪਰਟੀ ਖਰੀਦ ਨਹੀਂ ਸੀ ਸਕਦਾ, ਪ੍ਰਾਪਰਟੀ ਵੇਚ ਨਹੀਂ ਸੀ ਸਕਦਾ, ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਐਸਟੀਪੀ ਤਾਂ ਲਾ ਨਹੀਂ ਸਕਦੇ। ਅੱਜ ਜਿਸ ਵਕਤ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਉਹਨਾਂ ਨੇ ਨਿਰਾ ਗੁਰਦਾਸਪੁਰ ਨਹੀਂ ਲਾਇਆ, ਅੱਜ ਰੋਡ ਜੈਮਲ ਸਿੰਘ 'ਚ ਵੀ ਅੱਜ ਲੱਗਾ, ਸੁਜਾਨਪੁਰ ਦੇ ਵਿੱਚ ਵੀ ਲੱਗਾ, ਕਿਉਂਕਿ ਉੱਥੇ ਕਟਾਰੂਚੱਕ ਜੀ ਨੇ, ਉੱਥੇ ਜਿਹੜਾ ਸਾਡਾ ਹਲਕਾ ਇੰਚਾਰਜ ਆ ਮਿੰਟੂ ਨੇ, ਇਹਨਾਂ ਸਾਰਿਆਂ ਨੇ ਅਸੀਂ ਉੱਥੇ ਮੰਗ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ, ਸਾਡੇ ਲੋਕਲ ਬਾਡੀਜ਼ ਮੰਤਰੀ ਨੇ ਮਹਿਸੂਸ ਕੀਤਾ ਕਿ ਯਾਰ ਨਹੀਂ, ਇਹ ਜਿੰਨਾ ਚਿਰ ਤੱਕ ਸੀਵਰੇਜ ਦਾ ਪਾਣੀ ਸਾਫ਼ ਨਹੀਂ ਹੁੰਦਾ, ਗੱਲ ਬਣਦੀ ਨਹੀਂ। ਸੋ ਆਹ ਤੁਹਾਡੇ ਸਾਹਮਣੇ ਤੱਥ ਹੈਗੇ ਨੇ। ਆਹ ਜਿਹੜੀ ਪ੍ਰੋਜੈਕਟ ਆ, ਉਹ ਪਾਸ ਹੋਇਆ 2023 ਨੂੰ, 2023 ਨੂੰ ਇਹ ਪਾਸ ਹੋਇਆ ਔਰ ਉਸ ਤੋਂ ਬਾਅਦ 12/4/25 ਨੂੰ ਐਫਡੀ ਤੋਂ ਅਸੀਂ ਅਪਰੂਵਲ ਲੈ ਕੇ ਭੇਜੀ ਆ ਵੀ 3 ਕਰੋੜ 24 ਲੱਖ ਦੀ ਜਿਹੜੀ ਜ਼ਮੀਨ ਆ, ਉਹ ਖਰੀਦ ਲਓ। ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਕਾਇਦਾ ਉਸ ਬੰਦੇ ਨਾਲ ਨੈਗੋਸ਼ੀਏਟ ਕਰਦੀ ਰਹੀ। ਮੈਂ ਕਹਿਣਾ ਤਾਂ ਬਹੁਤ ਕੁਝ ਚਾਹੁੰਦਾ, ਪਰ ਜਿਸ ਵਕਤ ਜ਼ਮੀਨ ਉਹੀ ਸੀਗੀ, ਪਰ ਇਹ ਨਹੀਂ ਲੈ ਸਕੇ, ਕਿਉਂਕਿ ਇਹਨਾਂ ਨੂੰ ਕਈ ਹੋਰ ਵਰਕ ਬੜੇ ਹੁੰਦੇ ਸੀਗੇ। ਤੇ ਸਾਡੀ ਪਾਰਟੀ ਦਾ ਕੰਮ ਸਿੱਧਾ ਹੀ ਸਿੱਧਾ ਵਾ ਵੀ ਟਰਾਂਸਪੇਰੈਂਟ, ਪਾਰਦਰਸ਼ਤਾ ਤੇ ਇਮਾਨਦਾਰੀ ਦੇ ਨਾਲ। ਅੱਜ ਉਸ ਮਾਲਕ ਨੂੰ ਚੰਗੇ ਪੈਸੇ ਮਿਲੇ ਨੇ ਔਰ ਉਹਨੇ ਜਿਹੜੀ ਆਪਣੀ ਪ੍ਰਾਪਰਟੀ ਆ, ਉਹ ਸਰਕਾਰ ਨੂੰ ਦਿੱਤੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡੀਐਨਟੀ ਤਿਆਰ ਹੋ ਰਹੀ ਆ, ਮਹੀਨੇ ਦੇ ਵਿੱਚ ਇਹਦਾ ਜਿਹੜਾ ਟੈਂਡਰ ਆ, ਉਹ ਲੱਗ ਜੂਗਾ ਔਰ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ, ਉਹ ਸ਼ੁਰੂ ਹੋਊਗਾ। ਇਸ ਤੋਂ ਇਲਾਵਾ ਮੈਂ ਵੀ ਦੱਸਣਾ ਚਾਹੁੰਦਾ ਵੀ ਸਾਡੇ ਇਲਾਕੇ ਦੇ ਬਹੁਤ ਸਾਰੇ ਏਰੀਆਜ਼ ਨੇ ਜਿਹੜੇ ਹਜੇ ਵੀ ਜਿਹੜੀਆਂ ਸਾਡੀਆਂ ਮੁੱਢਲੀ ਸਹੂਲਤਾਂ ਨੇ, ਉਹਦੇ ਤੋਂ ਵਾਂਝੇ ਪਏ ਨੇ। ਆਹ ਮੈਂ ਹੁਣ ਪਿੱਛੇ ਪੈ ਕੇ ਸਾਡਾ ਆਈਟੀਆਈ ਦਾ ਏਰੀਆ, ਉੱਥੇ ਸੀਵਰੇਜ ਨਹੀਂ ਹੈਗਾ, ਲੋਕਾਂ ਦੀਆਂ ਗਲੀਆਂ ਛੋਟੀਆਂ ਨੇ, ਉੱਥੇ ਈਵਨ ਸੈਪਟਿਕ ਟੈਂਕਸ ਨਹੀਂ ਬਣ ਸਕਦੇ। ਮੈਂ ਉੱਥੇ ਜਾ ਕੇ ਸੀਵਰੇਜ ਬੋਰਡ ਦੇ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਕੀਤੀ। ਉਹਨਾਂ ਨੇ, ਮੈਡਮ ਸਾਡੇ ਉੱਥੇ ਆਈਏਐਸ ਆਫੀਸਰ ਨੇ, ਸੀਈਓ ਮੈਡਮ ਦਿੱਤੀ ਉੱਪਰ, ਉਹਨਾਂ ਦੇ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਨੇ ਬੈਂਕ ਕੋਲੋਂ ਬੜੇ ਅਫੋਰਡੇਬਲ ਰੇਟ ਉੱਪਰ 10 ਕਰੋੜ ਰੁਪਈਆ ਲਿਆ ਵਾ, ਜਿਹਦੇ ਰਾਹੀਂ ਜਿਹੜਾ ਆਈਟੀਆਈ ਦੇ ਵਿੱਚ ਸੀਵਰੇਜ ਆ, ਉਹ ਪੈਣ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਬਾਕੀ ਏਰੀਏ ਰਹਿ ਗਏ ਨੇ, ਉੱਥੇ ਵੀ ਆਪਾਂ ਇਹ ਸੀਵਰੇਜ ਦਾ ਜਿਹੜਾ ਕੰਮ ਆ ਔਰ ਵਾਟਰ ਸਪਲਾਈ ਦਾ ਕਰਾਂਗੇ। ਸੋ ਮੈਂ ਬੇਨਤੀ ਕਰਨਾ ਇਲਾਕਾ ਵਾਸੀਆਂ ਨੂੰ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਾ, ਕਿਉਂਕਿ ਅਸੀਂ ਰਾਜਨੀਤੀ ਲੋਕਾਂ ਨੂੰ ਸੁਖਰਾਣੇ ਕਰਨ ਲਈ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ, ਲੋਕਾਂ ਦੇ ਵਿਕਾਸ ਲਈ ਇਹ ਜਿਹੜੀ ਸਾਡੀ ਰਾਜਨੀਤੀ ਆ। ਸਾਡੀ ਰਾਜਨੀਤੀ ਦੇ ਵਿੱਚ ਦੂਜੀਆਂ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਪਿਛਲੇ ਕਈ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਵੇਖਣ 'ਚ ਮਿਲੀਆਂ ਨੇ। ਔਰ ਮੈਂ ਅਖੀਰ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ, ਇਲਾਕਾ ਵਾਸੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਿਛਲੇ 3.5, 3.75 ਸਾਲ ਦੇ ਕਾਰਜਕਾਲ ਦੇ ਦੌਰਾਨ ਮਾਨਯੋਗ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੇ ਆਸ਼ੀਰਵਾਦ ਦੇ ਨਾਲ ਰਾਜਨੀਤੀ ਦਾ ਇੱਕ ਦੂਸਰਾ ਰੂਪ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਡਰ ਤੋਂ ਰਹਿਤ ਆ, ਜਿੱਥੇ ਲੋਕ ਅੱਜ ਆਪਣੇ ਆਰਾਮ ਨਾਲ ਸਾਹ ਲੈ ਸਕਦੇ ਨੇ, ਆਪਣੀ ਗੱਲ ਕਹਿ ਸਕਦੇ ਨੇ। ਔਰ ਇਹ ਰਾਜਨੀਤੀ ਦਾ ਦੂਸਰਾ ਰੂਪ ਜਿਹੜੀ ਗੁੜ੍ਹਤੀ ਸਾਨੂੰ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀ ਆ, ਉਹ ਅਸੀਂ ਅੱਜ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕੀਤੀ ਆ। ਸੋ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਵਿੱਚ ਹੋਣ ਜਾ ਰਹੀਆਂ ਨੇ। ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਾਰੇ ਪ੍ਰਯਾਸਾਂ ਦਾ ਔਰ ਇੰਨਾ ਫੰਡ ਜਿਹੜਾ 33 ਕਰੋੜ ਰੁਪਈਆ ਗੁਰਦਾਸਪੁਰ ਦੀ ਸੜਕਾਂ ਦੇ ਉੱਪਰ ਆਇਆ, ਇਹ ਤੁਸੀਂ ਇਤਿਹਾਸ ਕਢਾ ਕੇ ਵੇਖ ਲਓ ਪਿਛਲਾ। ਬਲਵਿੰਦਰ ਜੀ, ਕਿੰਨੇ ਟਾਈਮ ਤੁਸੀਂ ਕਾਉਂਸਲਰ ਰਹੇ ਹੋ? 10 ਸਾਲ। ਕਦੇ ਆਇਆ 33 ਕਰੋੜ ਰੁਪਈਆ ਸੜਕਾਂ ਲਈ? 33 ਕਰੋੜ ਰੁਪਈਆ 10 ਸਾਲ ਇਹ ਕਾਉਂਸਲਰ ਰਿਹਾ, ਇਹਦਾ ਕਦੇ ਨਹੀਂ ਆਇਆ। ਸੋ 33 ਕਰੋੜ ਰੁਪਈਆ ਪਹਿਲੀ ਵਾਰੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਆਇਆ। ਸੋ ਪਰਮੇਸ਼ਵਰ ਕਿਰਪਾ ਕਰੇ, ਕੁਆਲਿਟੀ ਵਧੀਆ ਹੋਊਗੀ, ਕਿਉਂਕਿ ਅਸੀਂ ਨਾ ਤੇ ਠੇਕਾ ਦੇਣ ਵੇਲੇ ਵੇਖਣਾ ਵੀ ਕਿਹਨੂੰ ਜਾ ਰਿਹਾ, ਨਾ ਉਹਨੂੰ ਪੁੱਛਣਾ। ਇੱਥੇ ਤੇ ਪਹਿਲਾਂ ਪ੍ਰਥਾ ਹੀ ਹੋਰ ਤਰੀਕੇ ਦੀ ਰਹੀ ਆ ਵੀ ਠੇਕੇਦਾਰ ਹੀ ਵਿਚਾਰਾ ਨਿਚੋੜਿਆ ਜਾਂਦਾ ਸੀ। ਆ ਕਿਉਂ ਨਹੀਂ ਪੂਰਾ ਕਰ ਸਕੇ ਨਵਾਂ ਬੱਸ ਸਟੈਂਡ ਆਪਣੇ ਕਾਲ 'ਚ? ਕਾਰਨ ਕੀ ਸੀ ਵੀ ਉਹ ਵਿਚਾਰਾ ਠੇਕੇਦਾਰ ਹੀ ਨਿਚੋੜਦਾ ਸੀ ਤੇ ਉਹਨੇ ਉਹ ਕੰਪਲੀਟ ਕਿੱਦਾਂ ਕਰਨਾ ਸੀ? ਵੀ ਜਦੋਂ ਉਹਦੇ ਪ੍ਰੋਫਿਟ 'ਚ ਤੁਸੀਂ ਲੁੱਟ ਕੇ ਲੈ ਜਾਓ ਤਾਂ ਉਹ ਕਿਵੇਂ ਕਰੂਗਾ? ਤੇ ਜਦੋਂ ਦੀ ਸਾਡੀ ਸਰਕਾਰ ਬਣੀ, ਅੱਜ ਬੱਸ ਸਟੈਂਡ ਵੀ ਕੰਪਲੀਟ ਹੋ ਗਿਆ। ਔਰ ਤੁਸੀਂ ਵੇਖ ਲਓ, ਜਿਹੜੀ ਇੰਪਰੂਵਮੈਂਟ ਟਰਸਟ ਇਹਨਾਂ ਨੇ ਕਰਜ਼ਈ ਕਰਕੇ ਛੱਡਤੀ ਸੀ ਔਰ ਕਿਸਾਨ ਜਿਹੜੇ ਇੰਪਰੂਵਮੈਂਟ ਟਰਸਟ ਦੇ ਬਾਹਰ ਧਰਨਾ ਲਾ ਕੇ ਬੈਠੇ ਸੀ, ਜਿਹਨਾਂ ਦਾ 10 ਤੇ 11 ਕਰੋੜ ਰੁਪਈਆ ਉਹਨਾਂ ਦੀ ਕੰਪਨਸੇਸ਼ਨ ਦਾ ਦੇਣਾ ਸੀਗਾ, ਉਹ ਨਹੀਂ ਸੀ ਦਿੱਤਾ ਜਾ ਰਿਹਾ। ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇੰਨੀ ਪਾਰਦਰਸ਼ਤਾ ਆਈ ਵੀ ਉਹ ਜਿਹੜੀ ਕਰਜ਼ਈ ਇੰਪਰੂਵਮੈਂਟ ਟਰਸਟ ਸੀਗੀ, ਅੱਜ ਉਹ 100 ਕਰੋੜ ਦੀ ਇੰਪਰੂਵਮੈਂਟ ਟਰਸਟ ਬਣ ਗਈ ਆ ਤੇ ਲੋਕਾਂ ਦਾ ਵਿਕਾਸ ਹੋ ਗਿਆ। ਦੂਸਰੀ ਮੇਰੀ ਬੇਨਤੀ ਆ ਵੀ ਇਹਨਾਂ ਨੇ ਗੁਰਦਾਸਪੁਰ ਲੋਕਾਂ ਦਾ ਹੱਕ ਰੋਕਿਆ ਵਾ। ਸਾਡੀ ਇੰਪਰੂਵਮੈਂਟ ਟਰਸਟ ਗੁਰਦਾਸਪੁਰ 5 ਕਰੋੜ ਰੁਪਈਏ ਦੇ ਪ੍ਰੋਜੈਕਟ ਤਿਆਰ ਕਰਕੇ ਬੈਠੀ ਆ, ਸਿਰਫ ਉਹਨੂੰ ਐਨਓਸੀ ਨਹੀਂ ਦੇ ਰਹੇ। ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਰਹਿ ਗਿਆ, ਗੁਰਦਾਸਪੁਰ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ। ਆ ਜਿੱਦਣ ਆ ਮਿਊਨਿਸਪਲ ਕਮੇਟੀ ਦੀ ਟਰਮ ਖਤਮ ਹੁੰਦੀ ਆ, ਪਹਿਲਾਂ ਹੀ ਐਨਓਸੀ ਪਾਸ ਕਰਕੇ ਜਿਹੜੀਆਂ ਸ਼ਹਿਰ ਦੇ ਰਹਿੰਦੇ ਕੰਮ ਨੇ, ਉਹਨਾਂ ਨੂੰ ਕਰਾਂਗੇ। ਪੈਸੇ ਦੀ ਬਿਲਕੁਲ ਕੋਈ ਕਮੀ ਨਹੀਂ ਆਉਣ ਦਿੱਤੀ
ਸ਼੍ਰੀ ਰਮਨ ਬਹਿਲ ਜੀ, ਆਮ ਆਦਮੀ ਪਾਰਟੀ।
ਸੋ ਮੇਰੀ ਬੇਨਤੀ ਆ ਕਿ ਲੋਕਾਂ ਨੂੰ ਵੀ, ਆਵਾਮ ਨੂੰ ਵੀ, ਮੇਰੇ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਦਿਓ। ਸਾਡੀ ਜ਼ਿੰਦਗੀਆਂ ਨੂੰ ਸੁਨਹਿਰੀਆਂ ਕਰਨਾ, ਤੁਹਾਡੇ ਜੀਵਨ ਨੂੰ ਉੱਪਰ ਚੁੱਕਣਾ, ਤੁਹਾਡਾ ਸਰਬਪੱਖੀ ਵਿਕਾਸ ਕਰਨਾ ਸਾਡੀ ਜ਼ਿੰਮੇਵਾਰੀ ਆ ਔਰ ਪਰਮੇਸ਼ਵਰ ਦੀ ਕਿਰਪਾ ਨਾਲ ਉਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। Thank you.